ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪੰਜਾਹ ਸਾਲਾਂ ਦੇ ਵਿੱਚ ਇੰਨਾ ਜ਼ਿਆਦਾ ਕਿਵੇਂ ਵੱਧ ਗਿਆ? ਜਿੰਨਾ ਜ਼ਿਆਦਾ ਇਨਸਾਨ ਪਰਮਾਤਮਾ ਤੋਂ ਦੂਰ ਹੋਏਗਾ, ਉਨਾ ਜ਼ਿਆਦਾ ਵੱਧਦਾ ਜਾਏਗਾ। ਗੱਲ ਕਰਦੇ ਕਾਮ ਦੀ, ਇੰਨੀ ਅੱਗ ਬਲਦੇ ਲਪਟਾਰਿਆਂ ਦੇ ਵਿੱਚ ਨਹੀਂ ਹੋਏਗੀ ਜਿੰਨੀ ਇਨਸਾਨ ਦੇ ਅੰਦਰ ਇਸ ਟਾਈਮ।
ਹੂੰ।
ਉਹਨੂੰ ਚੈਨ ਨਹੀਂ ਹੈਗਾ, ਸਰੀਰ ਦੀ ਪੂਰਤੀ ਨਹੀਂ ਹੋਣ ਦੀ, ਇੰਨਾ ਖਤਰਨਾਕ ਸਿਸਟਮ ਹੋ ਗਿਆ, ਰੱਜਦਾ ਹੀ ਨਹੀਂ ਪਿਆ। ਚਾਹੇ ਜਿੰਨੇ ਮਰਜ਼ੀ ਮਹਾਰਾਜ ਕਹਿੰਦੇ ਭੋਗ ਵਿਲਾਸ ਕਰ ਲੇ, ਸਰੀਰ ਭੋਗ ਲੇ, ਲੇਕਿਨ ਭੁੱਖ ਨਹੀਂ ਮਿਟਦੀ, ਉਹ ਦਿਨ ਵੱਧਦੀ ਜਾਵੇਗੀ। ਕ੍ਰੋਧ, ਦੋ ਮਿੰਟ ਦਾ ਗੁੱਸਾ ਵੀਹ ਸਾਲ ਇਨਸਾਨ ਦੀਆਂ ਚੱਪਲਾਂ ਘਸਾ ਸਕਦਾ ਕੋਰਟ ਕਚਹਿਰੀਆਂ ਦੇ ਵਿੱਚ, ਤੇ ਬੰਦਾ ਫੇਰ ਵੀ ਵਾਪਸ ਨਹੀਂ ਆਉਣਾ।
ਕਚਹਿਰੀਆਂ ਭਰੀਆਂ ਪਈਆਂ ਨੇ ਅਜਿਹੇ ਕੇਸਾਂ ਨਾਲ।
ਮੇਨ ਕ੍ਰੋਧ, ਲੋਭ, ਲਾਲਚ, ਸਭ ਕੁਛ ਹੈਗਾ, ਲੇਕਿਨ ਫਿਰ ਵੀ ਰੱਜਦਾ ਨਹੀਂ ਪਿਆ, ਚੈਨ ਨਹੀਂ ਹੈਗਾ।
ਹੂੰ।
ਮੋਹ, ਮੇਰੇ ਬੱਚਿਆਂ ਦਾ ਕੀ ਹੋਊਗਾ, ਮੇਰੀ ਫੈਮਿਲੀ, ਮੇਰੀ ਮਹਿੰਗੀ ਗੱਡੀ, ਮੇਰਾ ਸੌ ਕਿੱਲਾ ਕੀ ਬਣੂਗਾ।
ਹੂੰ।
ਤੇ ਹੰਕਾਰ ਵੀ ਕ੍ਰੋਧ ਵਾਂਗ ਖਤਰਨਾਕ। ਮਾੜੀ ਜਿਹੀ ਆਪਣੀ ਹੈਂਕੜ ਕਰਕੇ ਇਨਸਾਨ ਕਿੱਥੇ ਤੋਂ ਕਿੱਥੇ ਪਹੁੰਚ ਜਾਂਦਾ। ਲਾਈਵ ਐਗਜ਼ਾਮਪਲ ਤੁਸੀਂ ਵੇਖ ਹੀ ਨਹੀਂ ਡੇ ਆ, ਵੱਡੇ ਵੱਡੇ ਕਲਾਕਾਰ ਜਦੋਂ ਅਪਸ਼ਬਦ ਬੋਲ ਦਿੰਦੇ ਆ, ਫਿਰ ਕਿਵੇਂ ਉਹਨਾਂ ਦੀ ਮਾਰਕੀਟ ਦੇ ਵਿੱਚ ਵੈਲਿਊ ਮਿੱਟੀ ਜਿੰਨੀ ਹੋ ਜਾਂਦੀ ਆ।
ਬਿਲਕੁਲ ਸਹੀ ਗੱਲ ਹੈ, ਰੀਸੈਂਟ ਹੀ ਹੋਏ ਆ।
ਉਹ ਇਹ ਐਗਜ਼ਾਮਪਲ ਨੇ ਵੀ ਜ਼ਬਾਨ ਕਹਿੰਦੇ ਵੀ ਹੱਡੀ ਨਹੀਂ ਹੁੰਦੀ ਪਰ ਹੱਡੀਆਂ ਤੜਾ ਜ਼ਰੂਰ ਦਿੰਦੀ ਆ।
ਬਿਲਕੁਲ।
ਤਲਵਾਰ ਦਾ ਫੱਟ ਮਿਟ ਸਕਦਾ, ਜ਼ਬਾਨ ਦਾ ਨਹੀਂ। ਕੋਈ ਵੀ ਸ਼ਬਦ ਆ ਜਿਹੜਾ ਇਨਸਾਨ ਬਗੈਰ ਸੋਚੇ ਸਮਝੇ ਕਹਿ ਦਿੰਦਾ ਨਾ, ਫਿਰ ਉਹ ਮਹਾਮੂਰਖ ਆ। ਕਹਿੰਦੇ ਸੱਚਾ ਬੰਦਾ ਜਿਹੜਾ ਉਹ ਸਿੱਧਾ ਬੋਲ ਦਿੰਦਾ, ਨਹੀਂ ਸੱਚਾ ਨਹੀਂ, ਉਹ ਬੇਵਕੂਫ ਆ ਜਿਹੜਾ ਨਾਪ ਤੋਲ ਕੇ ਗੱਲ ਨਹੀਂ ਕਰਦਾ।
ਹੂੰ।